ਬੱਦਲ ਬੜਾ।
ਚੱਲ ਜਿਹੜਾ ਗੈਰ ਜੀ ਗੈਰ ਜੀ ਹੈ। ਸਾਲਾ ਮੁੜ ਮੁੜ ਕੇ ਆਇਆ ਆਣ ਕੇ ਫਿਰ ਘੁੰਮ ਆਉਂਦਾ। ਉਹ ਤਾਂ ਪਹਿਲਾਂ ਵਾਲਾ ਗੈਪ ਸੁੱਕਾ ਯਾਰ, ਉੱਥੇ ਨੂੰ ਛਿੱਪਾ ਛਿੱਪਾ ਲੰਘਦੇ ਆ।
ਹਾਂ।
ਬੜੇ ਮਿੰਟ ਕਦੇ।
ਹੈਂ?
ਵਾਧੂ ਆ ਤੇ ਮਿੰਟ ਕਰੀ।
ਵਾਧੂ। ਦਸ ਹੋ ਗਈ।
ਚੌਂਤੀ ਕਿਲੋਮੀਟਰ ਚਲਾ ਦਿੰਦੇ ਸੀ।
ਦਾਦੀ।
ਉਦੋਂ ਪਾੜ ਕੇ ਬਹਿ ਗਿਆ ਟਾਇਰ।
ਇਹ ਵੀ ਰੇਤ ਕਰਦੀ ਜਾਂਦੀ। ਛੱਡੀ। ਇਹਨਾਂ ਦੀ ਜਿੱਦ ਲੱਗੀ।
हेलो। हाँ हाँ, बोलिए ना, बोलिए ना। हाँ। Okay okay.
ਬੋਲੀ ਵੀ ਜਾਣ ਵਾਲਾ।
ਬੋਲ ਗਿਆ ਮੈਂ।
ਕਿ ਅੱਜ ਬਲੌਗ ਕੀਤਾ ਮੈਂ ਸਟਾਰਟ। ਟਾਵਰ ਕਰਨ ਆ ਗਿਆ, ਗਾੜੀ ਲਾਈਟ ਸਿਗਨਲ ਆ ਗਿਆ।
ਗੂਗਲ ਨੂੰ ਜਾਂਦਾ, ਉਹ ਜਾਂਦਾ ਅਗਲਾ।
ਹਾਂ।
ਸਿੱਧਾ ਹੀ ਨਾ ਆਪਣਾ। ਲਾਈਟਾਂ ਲੂਟਾਂ ਵੇਖ ਕੇ ਚੱਲੀ ਜਾਣਾ।
ਹੋਈ।
ਹੂੰ।
ਮਾਮੇ ਤੋਂ ਤੇ ਮਾਂ ਦਾ ਫੋਨ ਫੜਾ ਦੇ ਸੋ।
ਨਹੀਂ, ਉਹ ਨਹੀਂ ਹੁੰਦੇ ਮਾਮੇ ਭੈਣ।
ਮੈਂ ਕਹਿਣਾ ਤੇ ਕੁਛ ਨਹੀਂ।
ਬਸ
ਲੈਫਟ ਲੈਫਟ
ਪੱਟੀ ਗੋਰੇ ਗਾਉਂ ਦਾ ਤੇ ਕਿਤੇ ਬੋਰਡ ਨਹੀਂ ਦੇਖਿਆ ਮੈਂ
ਆ ਜਾਣਾ ਤੇ ਆਪਾਂ
ਹੈਂ। ਲੋ ਬਈ ਮਿੱਤਰ, ਟ੍ਰੈਫਿਕ 'ਚ ਫਸੇ ਆ, ਬੜਾ ਚਿਰ ਹੋ ਗਿਆ, ਘੰਟਾ ਲੰਘ ਚੱਲਿਆ ਤੇ ਜਾਮ ਨਹੀਂ ਮੁੱਕਣ ਦਿਆ। ਇਸ ਸਾਈਡ ਏਅਰਪੋਰਟ ਦਿਖਾ, ਉਹ ਕੀ ਕਹਿੰਦੇ ਨੇ,
ਉਹ ਏਅਰਪੋਰਟ ਹੀ ਤੇ ਆਂਦਾ ਸਾਹਮਣੇ।
ਉਹ ਵੇਖੋ, ਇੱਧਰਲਾ ਵੀ ਦੱਬੀ ਉਹਨਾਂ ਉਹਨਾਂ
ਇੱਕ ਟਰੈਕ 'ਚ ਰੱਖ।
ਉਹ ਦੱਬਿਆ।
ਉਹ ਇੱਕ ਟਾਇਰ ਗਣਾ ਉਹ ਦੱਬੀ ਜਾਂਦਾ ਇਹਨੂੰ ਮੇਰੇ ਨੂੰ। ਹਾਂ, ਟਵੇਰਾ ਟਵੇਰਾ ਟਵੇਰਾ। ਉਹ ਮੇਰੇ ਵਰਗਾ ਵਾਸੀਆਂ ਬੰਨ੍ਹਦੇ ਵਿੱਚ ਬੈਠਾ, ਪੈਗ ਨਹੀਂ ਲਾਇਆ।
ਹਾਂ ਆਈ।
ਇੱਧਰ ਹੈ ਏਅਰਪੋਰਟ, ਉੱਥੇ ਚੜ ਕੇ ਕੀ ਵੇਖਦੇ ਹੋਣਗੇ? ਪੂਰਾ ਦੇਖਦਾ ਉਹ ਏਅਰਪੋਰਟ। ਟਰਮੀਨਲ ਵਨ ਹੈ ਏਅਰਪੋਰਟ ਉਧਰ।
ਹੁਣ ਟ੍ਰੈਫਿਕ ਘਟ ਗਿਆ, ਬਲੂ ਹੋ ਗਿਆ।
ਚਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ। ਵਾਕੀ ਟਾਕੀ ਵਾਲੇ ਕੋਲ ਬੰਦ ਕਰਦੇ। ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਣਗੇ, ਵਧੀਆ ਚੜ੍ਹਦੀ ਕਲਾ 'ਚ ਹੋਣਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਇੱਧਰ ਪੌੜੀਆਂ ਚੜ੍ਹ, ਅਸ਼ੋਕਾ ਅਸ਼ੋਕਾ। ਤੇ ਬਲੌਗ ਦੀ ਕਰਤੀ ਆਪਾਂ ਸਟਾਰਟਿੰਗ ਤੇ ਅੱਜ ਆਪਾਂ ਚੱਲੇ ਆ ਵਾਕੀ ਟੋਕੀ ਲੈਣ ਆਏ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਚੱਲੇ ਆ ਫਸਟ ਫਲੋਰ ਹੈਗੀ ਹੈ।
ਇਹ ਅਸ਼ੋਕਾ ਸੁਪਰ ਮਾਰਕੀਟ ਇਹੀ ਹੈ।
ਉਹ ਵਾਕੀ ਟਾਕੀ ਲੈਣੇ ਗਏ, ਇੱਧਰ ਸਰਦਾਰ ਚੜ ਗਿਆ।
इधर अभी आए ना वोकी टॉकी लेने थे हमने।
ਉੱਪਰ ਗਏ, ਫੋਨ ਕਰ। ਤੇ ਆਪਾਂ ਪਹੁੰਚ ਗਏ ਇੱਥੇ ਤੇ ਆਪਾਂ ਇੱਥੋਂ ਖਰੀਦਦੇ ਵਾਕੀ ਟੋਕੀ। ਤੇ ਅੱਜ ਦਾ ਬਲੌਗ ਇੰਜੋਏ ਕਰੋ। ਟ੍ਰੈਫਿਕ ਦੇਖੋ ਕਿੰਨੀ ਆ, ਬਹੁਤ ਜ਼ਿਆਦਾ, ਬਹੁਤ ਔਖੇ ਕੰਮ ਆਏ ਆ। ਮਿਲਦੇ ਆ ਤੁਹਾਨੂੰ ਅੱਗੇ।
ये सर्विस यहीं मिलेगी।
यहीं मिलेगी।
हाँ, आपको किसी कहीं जाने की जरूरत नहीं पड़ेगी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੰਦ ਹੋ ਗਈ?
आपल्याला इथे घेऊन
नहीं नहीं सर, इसमें वन ईयर रहता है, वो आपको रिपेयर करके मिलती है।
ਆਉਂਦੀ ਆਵਾਜ਼? ਕਿੰਨੀ ਕੁ ਆਉਂਦੀ?
इनकेस अगर बैटरी में कोई फॉल्ट होती है बैटरी में, तो battery piece to piece replace होती है।
ਹੂੰ
बॅकअप किती आहे?
बैकअप कंटिन्यू ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कंटिन्यू।
कंटिन्यू यूज केलं
और अगर कंटिन्यू यूज नहीं करते हैं।
ਉਹ ਵੀ ਮਿੱਤਰੋ ਵਾਕੀ ਟਾਕੀ। ਬੋਲ ਵੀ ਨਾ ਫੜ ਕੇ ਨਾ ਮੈਂ ਬੋਲ ਵਿੱਚ ਹੈਂ ਬੋਲ, ਕੀ ਬੋਲਣਾ ਚਾਹੁੰਦਾ? ਕੋਲੂ ਕੋ ਆਵਾਜ਼ ਵੱਧ ਘੱਟ ਹੋ ਸਕਦੀ।
हॅलो, मला पोहोचायला वेळ लागेल बरं का, मी आलो गोरेगावला. हम्म. एक नंबर.
ਵੀ ਜਿੱਥੋਂ ਆਪਾਂ ਐਸਲਾਈ ਲੈਣ ਆਏ ਆ ਨਾ, ਜਾਮ, ਟ੍ਰੈਫਿਕ ਤੇ ਰੌਣਕਾਂ ਦੇਖੋ, ਬਹੁਤ traffic. Please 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 please. ਨਿਕਲ ਗਿਆ। ਆਪਣੀ ਗੱਡੀ ਲੱਗੀ ਉਸ। ਪਹਿਲਾਂ ਖਾਦੇ ਆਪਾਂ ਇੱਥੋਂ ਗੋਲ ਗੱਪੇ, ਫਿਰ ਉਧਰੋਂ ਫਲੂਦਾ ਖਾ ਗਏ। ਬੰਦੇ ਆਪਾਂ ਨੂੰ ਕਾਲ ਕਰਨ ਦੇ, ਫੋਨ ਲਾ ਕੇ ਪੁੱਛਣਾ ਕੀ ਕਹਿੰਦੇ।
बिचारा आमच्याकडून बिल घ्यायचा आशेने आणि त्यांचा फोन आला, प्रोग्राम पोस्टपोन झाला म्हणे. आई जमली तुला काय लफडा, प्रोग्राम पोस्टपोन. अहो मग काय राव, यायचा वैताग येऊन चार तास वेस्ट झाले डायरेक्ट. तुम्ही विचार करा ना. अहो पैसेच नाही पाठवले ते, त्यांचं काहीतरी लफडं झालं वाटतं. ते संजय सरचा मला फोन आला, म्हणते प्रतीक यार
ਸਿੱਧਾ ਹੀ
ਸਿੱਧਾ ਸਿੱਧਾ।
प्लॅन पोस्टपोन पोस्टपोन हो गया मैं ये क्या चीज है, हम लोग पैकिंग करके बैठे हुए थे आधा घंटे से. नंतर नंतर पाजी म्हणते कुलबीर सरला फोन लाव, तेवढ्यात कुलबीर सरांचा.
फोन आला. ते म्हणते एक हफ्त्यासाठी पोस्टपोन झालं ते एक हफ्ते.
ਦੱਸਣ ਦੇ।
म्हणते गुलबीर.
ਘੁੰਮਦੇ ਘਮਾਉਂਦੇ ਚੜੀ ਗਏ ਅਟਲ ਸੇਤੂ ਤੇ। ਮੈਂ ਵੀਡੀਓ ਬਣਾਉਣਾ। ਲੰਘ ਜਾ ਭਰਾ, ਲੰਘਦਾ ਨਗਾਲੀ ਦਾ ਨੰਗਾਲਾ ਨੰਗ ਦੀ ਤੇ।
ਯਾਰ ਏਦਾਂ ਨਹੀਂ ਕਰੀ।
ਨਹੀਂ ਆਉਂਦਾ, ਨਹੀਂ ਨਹੀਂ, ਕੱਛੇ ਦੀ ਨਹੀਂ ਆਉਂਦੀ। ਹੁਣ ਮਿਲ, ਮੈਨੂੰ ਤਾਂ ਮਿਲਿਆ ਨਹੀਂ ਸਾਲਾ।
ਬੁੱਢੀ ਹੋਰ ਕਿਸੇ ਨੇ ਤੋਰ ਆਣਾ ਟ੍ਰੇਨ 'ਚ।
ਨਹੀਂ ਨਹੀਂ, ਤੇ ਲਵਾਈ ਬੋਲਿਆ ਮੈਂ ਸੱਸ ਨੂੰ ਥੋੜਾ ਜਿਹਾ ਲਵਾ ਹੈੱਡਫੋਨ ਨੂੰ ਸੁਣਾਣੇ ਵਾਲਾ ਕਰ ਸੁਣਦਾ।
ਚੱਲ ਪਾ ਲੈਣੇ, ਚੱਲ ਗਏ।
ਭੁੱਖ ਲੱਗੀ ਦੀ ਯਾਰ।
ਇਹ ਪਿੰਡੋਂ ਕਾਹਦਾ ਆਇਆ, ਰੋਟੀਆਂ ਖਾਣ ਨਹੀਂ ਹਟਣ ਦਿਆ।
ਕੌਣ?
ਭੁੱਖੜ।
ਨਾ ਕਰ ਯਾਰ।
ਪਤਾ ਨਹੀਂ ਪਿੰਡੋਂ ਭੁੱਖਾ ਹੀ ਰਿਹਾ ਕਰੇ। ਰੋਟੀ ਨਹੀਂ ਮਿਲੀ ਇਹਨੂੰ ਪਿੰਡ ਜਾ ਕੇ।
ਭੁੱਖਾ ਨਹੀਂ ਰਿਹਾ।
ਦਾਲ ਹੀ ਖਾਈ ਜਾਂਦਾ।
ਟ੍ਰੇਨ 'ਚ ਭੁੱਖ ਲੱਗੀ ਦੀ ਸੀ ਯਾਰ, ਮੈਂ ਖਾਦਾ ਕੁਛ ਨਹੀਂ।
ਦਾਲ ਹੀ ਖਾਈ ਜਾਂਦਾ।
ਖਾਣੇ ਪੈਣੀ ਹੈ।
ਰੋਟੀ ਨਹੀਂ ਆ, ਰੋਟੀ ਨਹੀਂ ਹੈਗੀ ਹੁਣ।
ਰੋਟੀ ਮੁੱਕ ਗਈ।
ਆਟਾ ਦੁਬਾਰਾ ਗੁੰਨਣਾ ਪੈਣਾ, ਦਿਲ ਲੱਗਦਾ।
ਕਿੰਨੀਆਂ ਦਸ ਖਾ ਗਿਆ ਮੈਂ ਕੋਈ? ਚਾਰ ਰੋਟੀਆਂ ਖਾਧੀਆਂ ਯਾਰ, ਇਹ ਪੰਜ।
ਓ ਪੰਜ ਤੇ ਤੂੰ ਮਾਮਾ ਪਹਿਲੀਆਂ ਹੀ ਖਾ ਗਿਆ।
ਹੋਰ ਕਿਆ। ਪੰਜ ਕੁ ਤਾਂ ਪਹਿਲੇ ਖਾ। ਭਾਜੀ ਐਵੇਂ ਗੱਪ ਮਾਰੀ ਜਾਂਦਾ ਏ।
ਗੱਪ ਕਿਤੇ, ਕਿੰਨੀਆਂ ਖਾਧੀਆਂ ਸੀ? ਨੌ ਰੋਟੀਆਂ ਖਾਧੀਆਂ।
ਉਹ ਯਾਰ ਐਵੇਂ ਤੂੰ ਝੂਠ ਬੋਲੀ ਜਾਂਦਾ, ਨੌ ਰੋਟੀਆਂ ਖਾਧੀਆਂ।
ਨਹੀਂ ਨਹੀਂ।
ਏਦਾਂ ਨਹੀਂ ਕਹੀਦਾ ਹੁੰਦਾ।
ਲੋ ਵੀ ਮਿੱਤਰੋ, ਆਪਾਂ ਆਏ ਆ ਤੇ ਮੀਂਹ ਪੈਂਦਾ ਪਿਆ।
ਉਧਰ ਨਹੀਂ ਪੈਂਦਾ।
ਗਾਡਰ ਕੱਢਣੇ ਪੈਣ ਦਿਆ ਉਧਰ ਵੀ।
ਅੱਜ ਸਾਡਾ ਨਵਾਂ ਆਪਰੇਟਰ ਆਇਆ ਏ।
ਸ਼ਮੀ ਬਦਮਾਸ਼ ਹਾਜ਼ਰ ਹੋਇਆ।
ਅੱਜ ਬਦਮਾਸ਼ ਸਾਹਿਬ ਆਏ ਨੇ ਘਰੋਂ।
ਅੱਜ ਬਦਮਾਸ਼ ਆ ਘਰੋਂ ਆਏ ਛੁੱਟੀਆਂ ਅੱਜ ਕਾਲੇ ਕੱਪੜੇ ਪਾਏ, ਕਾਲਾ ਪਰ।